ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਸ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
ਆਈਏ ਦੇਖਤੇ।
ਬਹਿੰਦਾ ਬਸ ਤੇਰਾ ਹੀ ਨਾਂ ਲੈਂਦਾ, ਉਹ ਨਾ ਪੀਵੇ ਨਾ ਖਾਵੇ।
ਤੂੰ ਮਰ ਜਾ ਗੱਡੀ ਥੱਲੇ ਸਿਰ ਦੇ ਕੇ। ਇਹ ਬ੍ਰਾਂਡ ਨਵਾਂ ਲਾਂਚ ਹੋਇਆ ਇੰਸਟਾ ਤੇ, ਕਦੇ ਨਹੀਂ ਦੇਖਿਆ।
ਉਹ ਨਾ ਪੀਵੇ ਨਾ ਖਾਵੇ, ਪੁੰਨ ਖੱਟ ਲੈ ਬਾਂਕੀਏ ਨਾਰੇ।
ਜੁੱਤੀ ਕਿੱਥੇ ਆ ਮੇਰੀ ਯਾਰ? ਦੀਵਾਲੀ ਦੀ ਬਚੀ ਹੋਈ ਮਠਾਈ।
ਪੁੰਨ ਖੱਟ ਲੈ ਬਾਂਕੀਏ ਨਾਰੇ, ਮੁੰਡਾ ਮਰਦਾ ਜਾਵੇ।
ਪੂਰੀ ਵੀਡੀਓ ਦੇ ਵਿੱਚ ਮੈਨੂੰ ਨਾਰ ਤਾਂ ਕਿਤੇ ਨਜ਼ਰ ਨਹੀਂ ਆਈ। ਨੀ ਨਾਰੇ ਕਿਤੇ ਠੰਡ ਨਾ ਲਵਾ ਲਈ।
ਇੰਨੀ ਛੇਤੀ ਜੱਟਾ ਕਿਵੇਂ ਦਿਲ ਹਾਰ ਜੂ, ਮੈਂ ਤਾਂ ਸੂਟ ਲੈਣ ਲੱਗੇ ਸਮਝੌਤਾ ਨਾ ਕਰਾਂ।
ਬਾਈ ਸਾਨੂੰ ਵੀ ਦੱਸ ਦੇ ਕਿਹੜੀ ਗਿੱਦੜ ਸਿੰਗੀ ਤੇਰੇ ਕੋਲ। ਉਹ ਪਤੰਦਰਾ, ਸਾਨੂੰ ਵੀ ਦੱਸ ਦੇ ਕਿਹੜਾ ਕਾਲਾ ਜਾਦੂ ਕੀਤਾ ਤੂੰ। ਇਹ ਸਭ ਦੁਨੀਆ ਖਤਮ ਹੋਣ ਦੇ ਸੰਕੇਤ ਆ ਬਾਈ।
ਅੱਧੀ ਜਵਾਨੀ ਬਿਨਾ ਡੋਰ ਤੋਂ ਪਤੰਗ ਕੋਈ ਲੁੱਟ ਨਾ ਲਵੇ, ਮੈਂ ਇਸੇ ਗੱਲ ਤੋਂ ਡਰਾਂ।
ਜਾਗਰਾ ਕਿੱਥੇ ਲੈ ਕੇ ਬੈਠਾ ਸੀ ਯਾਰ? ਮੈਂ ਤਾਂ ਹੁਣ ਮਰਨ ਚੱਲਿਆ, ਕਿਸੇ ਨੇ ਆਉਣਾ ਤੇ ਆਜੋ।
ਬੂਹੇ ਅੱਗੇ ਖੜ ਵੇਟ ਕਰਨੀ ਪਊਗੀ, ਮੈਨੂੰ ਬੜਾ ਚਿਰ ਲੱਗਦਾ ਤਿਆਰ ਹੋਣ ਨੂੰ।
ਮੇਰੇ ਘਰਦਿਆਂ ਦਾ ਖਰਚਾ ਪਾਣੀ ਚੱਕ ਲਿਓ, ਮੈਂ ਚੱਲਾ ਮਰਨ। ਕੋਈ ਵਧੀਆ ਕੁਆਲਿਟੀ ਦਾ ਜ਼ਹਿਰ ਦੱਸੋ ਯਾਰ।
ਜੇ ਪਿਆਰ ਨਾਲ ਗੱਲ ਕਰਨੀ ਆ ਤਾਂ ਕਰ ਲਾ, ਮੈਂ ਛੱਡਣ ਲੱਗਿਆ ਮਿੰਟ ਨਹੀਂ ਲਾਂਦੀ। ਜੇ ਤੈਨੂੰ ਲੱਗੇ ਮੈਂ ਤੇਰੇ ਪਿੱਛੇ ਪਿੱਛੇ
ਦੰਦ ਮਾਰ ਕੇ ਲੱਤ ਪਾੜ ਦੇ ਉਹਦੀ। ਇਹ ਭੈਣ ਥੱਥੀ ਨਹੀਂ ਫੱਤੀ ਆ।
ਕਰੂੰਗੀ, ਰੋਊਂਗੀ, ਮਿੰਨਤਾਂ ਕਰੂੰਗੀ, ਸੌ ਫੋਨ ਕਰੂੰਗੀ, ਮੈਸੇਜ ਕਰੂੰਗੀ, ਨਾ ਮੇਰੇ ਪਿੱਛੇ।
ਦੰਦ ਲਾ ਦੇ ਉਹਦੇ, ਆਪੇ ਹਲਕਾ ਹੋ ਜਾਣਾ ਉਹਨੇ। ਪਹਿਲਾਂ ਆਪਣੇ ਦੰਦ ਸਾਂਭ, ਕਿਧਰੇ ਬੁੱਲਾ ਤਾਂ ਨਾ ਮਰਾ ਲਵੀਂ। ਲੱਖ ਦੀ ਲਾਹਨਤ ਉਹਨਾਂ ਤੇ ਜਿਨ੍ਹਾਂ ਨੂੰ ਤੇਰੇ ਪਿੱਛੇ ਮਿਹਨਤ ਕਰਨ ਦੀ ਲੋੜ।
ਕਹਿਣ ਸਹੇਲੀਆਂ ਕਿ ਤੂੰ ਏ ਕੋਹੇ ਨੂਰ ਵਰਗਾ।
ਮੇਰੇ ਯਾਰ ਕਹਿਣ ਭਾਬੀ ਸਾਡੀ ਖਿੱਲ ਵਰਗੀ ਐ।
ਮੇਰੀ
ਜੇ ਇਹਨੂੰ ਕੋਹੇ ਨੂਰ ਕਹਿੰਦੇ ਆ, ਲੰਡਨ ਨੇ ਹੁਣ ਤੱਕ ਪੰਜਾਬ ਭੇਜ ਦੇਣਾ ਸੀ। ਗਿਆਨੀ ਵੀਰ, ਆਪਣੇ ਪਰਨੇ ਨਾਲ ਸਾਡਾ ਗਲਾ ਘੁੱਟ ਦੇ ਯਾਰ।
ਅੱਖਾਂ 'ਚ ਕਿਵੇਂ ਪਾਵਾਂ ਕਜਲਾ, ਹਾਏ ਵੇ ਅੱਖੀਆਂ 'ਚ ਵਸਦਾ ਏ ਤੂੰ।
ਕਜਲਾ ਛੱਡ, ਤੂੰ ਸਾਡੀਆਂ ਅੱਖਾਂ 'ਚ ਮਿਰਚਾਂ ਪਾ ਦੇ। ਵਿਹੜੇ ਵਾਲੀ ਜਨਤਾ ਏ ਤਾਂ। ਤੀਸਰੇ ਨੰਬਰ ਤੇ ਜੋ ਮੁੰਡਾ ਉਹ ਮੈਂ ਵਾਂ।
ਐਵੇਂ ਕਹਿ ਕੇ ਪਿਆਰ ਪਿਆਰ ਕਦਰਾਂ ਗਵਾਲੀਆਂ ਹੈ ਲੋਕਾਂ ਨੂੰ।
ਅਸੀਂ ਤੇ ਰੋਟੀਆਂ ਖਾਣ ਆਏ ਆ ਦੁਨੀਆ ਤੇ। ਸ਼ਗਨ ਵਾਲੇ ਦਿਨ ਜਿਹੜੀ ਕਿਰਪਾਨ ਸੀ ਤੇਰੇ ਕੋਲ, ਉਹ ਮਾਰ ਦੇ ਮੇਰੇ। ਸਾਡਾ ਟਾਈਮ ਕਦੋਂ ਆਉਣਾ ਯਾਰ?
ਖਾ ਕੇ ਯਾਰ ਨਜ਼ਰਾਂ ਲਵਾ ਲੀਆਂ, ਲਾ ਕੇ ਮੈਂ ਤਾਂ ਸੁੱਟ ਤੇ ਹੈ ਨਾਮ ਤੇਰਾ ਲੈਂਦੇ ਸੀ।
ਤੈਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ। ਬਾਈ ਪਿੱਛੋਂ ਗਮਲਾ ਚੱਕ ਕੇ ਮੇਰੇ ਸਿਰ 'ਚ ਮਾਰ, ਮੈਂ ਸੰਗਰੂਰ ਬੱਸ ਅੱਡੇ ਕੋਲ ਆਂ। ਵੀਰੇ ਨੂੰ ਵੱਡੀ ਦਾ ਹੋ ਲੈਣ ਦਿੰਦਾ ਯਾਰ।
ਸੁਰਖੀ ਮੁੱਕ ਗਈ, ਪਾਊਡਰ ਮੁੱਕ ਗਿਆ, ਮੁੱਕ ਗਿਆ ਪਰਫਿਊਮ, ਢੋਲਣਾ ਨਾ ਬਣਵੇ।
ਮੁੱਕਣਾ ਸੀ, ਚਮਚਿਆਂ ਨਾਲ ਕਰਦੀ ਸੀ। ਜੇ ਇੰਨੀ ਲਾਓਗੇ ਤਾਂ ਮੁੱਕੂਗੀ।
ਢੋਲਣਾ ਨਾ ਬਣਵੇ, ਨਾ ਬਣ ਇੰਨਾ ਸੂਮ, ਢੋਲਣਾ ਨਾ ਬਣਵੇ।
ਲਾ ਕੇ ਤਾਂ ਹੁਣ ਪੈਣ ਦਿਖਣਾ ਹੀ ਬੰਦ ਹੋ ਜਾਣਾ। ਘਰੇ ਆਟਾ ਹੋਣਾ, ਸਿਰ ਵਿੱਚ ਪਾਲਾ, ਦੰਦ ਡਿੱਗ ਚੱਲੇ ਤੇਰੇ।
ਤੂੰ ਕਾਹਦੀ ਕਰੀ ਤਰੱਕੀ ਵੇ ਉੱਡਿਆ ਸਕੂਨ ਸ਼ਰੀਕਾਂ ਦਾ, ਤੂੰ ਕਾਹਦੀ ਕਰੀ ਤਰੱਕੀ।
ਲੈ ਦੱਸ ਦੰਦਲ ਜੀ। ਪੁੱਤ ਦੰਦਾਂ ਨੂੰ ਤਾਰ ਦੀ ਲੋੜ ਆ, ਖੂਨ ਦੀ ਨਹੀਂ। ਕੰਧ 'ਚ ਨਾ ਦੰਦ ਮਾਰ ਲਈ।
ਕਾਹਦੀ ਕਰੀ ਤਰੱਕੀ ਵੇ ਉੱਡਿਆ ਸਕੂਨ ਸ਼ਰੀਕਾਂ ਦਾ।
ਤੈਨੂੰ ਵੇਖ ਕੇ ਦੋ ਗ੍ਰਾਮ ਰਹਿ ਗਿਆ। ਪਰੇ ਹੋ ਜਾ, ਤਾਰਾਂ ਨੂੰ ਨਾ ਹੱਥ ਲਾ ਲਈ, ਨਛੱਤਰ ਗਿੱਲ ਕੋਲ ਹੀ ਬੈਠਾ।
ਛੇ ਗ੍ਰਾਮ ਹੀ ਰਹਿ ਗਿਆ ਮੱਚ ਕੇ ਖੂਨ ਸ਼ਰੀਕਾਂ ਦਾ, ਛੇ ਗ੍ਰਾਮ।
ਉਹ ਦੇਖੀ ਕਿਤੇ ਦੰਦ ਨਾ ਡਿੱਗ ਪੈਣ। ਛੇ ਗ੍ਰਾਮ ਤੇਰਾ ਨਾ ਰਹਿ ਜਾਵੇ ਕਰੰਟ ਲੱਗ ਕੇ। ਤੇਰੇ 'ਚ ਤਾਂ ਚਾਰ ਗ੍ਰਾਮ ਹੀ ਲੱਗਦਾ। ਰਾਤ ਨੂੰ ਇਹਨਾਂ ਦੇ ਗੋਡੇ ਦੁਖਦੇ ਆ ਜੇ। ਭੂਆ ਫੀਮ ਖਾਣ ਤੋਂ ਬਾਅਦ। ਆ ਬੀਬੀ ਨੂੰ ਮੇਰੇ ਵਿਆਹ ਤੇ ਖੁੱਲਾ ਸੱਦਾ। ਓ ਮਾਈ ਗੋਡੇ ਤੁਹਾਨੂੰ ਕਿਸ ਨੇ ਕਿਹਾ ਸੀ ਇਸ ਤਰ੍ਹਾਂ ਕਰਨ ਨੂੰ? ਹੁਣ ਨਹੀਂ ਹੁੰਦੀਆਂ ਬਾਹਾਂ ਪੀੜ।
ਖੱਬੇ ਹੱਥ ਵਿੱਚ ਫੋਨ, ਤੈਨੂੰ ਪਤਾ ਹੀ ਹੋਊਗਾ ਬੱਲੋ ਸ਼ਨਾਰ ਕੌਣ।
ਅੱਤ ਕਰਾਤੀ ਬਾਈ, ਅੱਗੇ ਤੋਂ ਨਾ ਕਰਾਈ। ਕੀ ਲਿਖ ਦਿੱਤਾ ਈ ਜ਼ਾਲਮਾ?
ਕੌਣ ਅੱਖ ਉੱਤੇ ਐਨਕ, ਅੱਖ ਲਾਲ ਜੱਟ ਦੀ, ਲੱਭਦੀ ਆ ਪੁਲਿਸ ਨੀ।
ਗਾਣਾ ਗਾ ਰਿਹਾ ਜਾਂ ਗੱਲ ਕਰ ਰਿਹਾ? ਭਰਾ ਸੌਂਗ ਪੂਰਾ ਆਤਾ, ਬਸ ਸਮਝ ਨਹੀਂ ਲੱਗਿਆ।
ਕਵੇ ਦੁਨੀਆ ਤੋਂ ਜੱਟਾ ਪੂਰੀ ਅੱਤ ਕਰਤੀ, ਕਵੇ ਦੁਨੀਆ ਤੋਂ ਜੱਟਾ ਪੂਰੀ ਅੱਤ ਕਰਤੀ, ਕਵੇ।
ਕੰਬਲ ਦੇ ਵਿੱਚ ਵੜ ਕੇ ਗਾਣਾ ਰਿਕਾਰਡ ਕੀਤਾ ਲੱਗਦਾ। ਮੋਰ ਮੋਰ ਵੀਰ, ਐਨੀ ਨਾ ਭੋਰ।
ਹੌਸਲੇ 'ਚ ਉੱਡੇ ਬੱਗੀ ਤਿੱਤਰੀ, ਮਾਣ ਪੰਨੇ ਜੀ ਨਾ ਲੜੇ ਕਵਾਰੀ ਦਾ।
ਹਾਏ ਦੀਦਾ ਕਿੰਨਾ ਸੋਹਣਾ ਲੱਗਦਾ ਪਿਆ। ਓਏ ਸਾਂਭ ਆਪਣੀ ਬੱਗੀ ਤਿੱਤਰੀ ਨੂੰ।
ਤੇਰੇ ਹੁੰਦਿਆਂ ਜੇ ਹੋ ਗਈ ਕਿਸੇ ਹੋਰ।
ਜੱਟਾਂ ਦੀ ਕੁੜੀ ਆ ਇਹ ਤਾਂ, ਬੱਗੀ ਤਿੱਤਰੀ ਨਹੀਂ ਬੱਗਾ ਤਿੱਤਰ ਆ। ਇਹ ਸਾਲਾ ਤਿਤਲੀ ਨਹੀਂ ਤਿਤਲਾ।
ਖੇਤ ਆਂਟੀ ਦੀ ਕੁੜੀਆਂ ਕਹਿੰਦੀ ਸਾਨੂੰ ਹੂੰਟਾ ਦਵਾ ਕੇ ਲੈ ਵੀਰੇ, ਤੇ ਇਹਨਾਂ ਨੂੰ ਅਸੀਂ ਹੂੰਟਾ ਦਵਾ ਕੇ ਲਿਆਏ ਨੇ ਗੱਡੀ ਤੇ।
ਅੰਬਾਨੀਆਂ ਦੀ ਧੀ ਆ ਇਹ ਤਾਂ, ਵਿੱਥ ਭਰਾ ਲੋ ਦੰਦਾਂ ਦੀ।
ਬਹਿ ਕੇ ਗੱਡੀ 'ਚ ਬਹੁਤ ਵਧੀਆ ਲੱਗਿਆ।
ਦੰਦਾਂ ਵਿੱਚੋਂ ਜੀਭ ਟਾਈ ਟਿੱਪਰ ਲੰਘਾਉਣਾ ਮੈਂ ਰੇਤੇ ਦਾ। ਫੁਕਰੀ ਫੁਕਰੀ 'ਚ ਗੱਡੀ ਦੀ ਹਵਾ ਕਰੀ ਜਾਂਦੀ ਆ।
ਮੈਨੂੰ ਲੋਕਾਂ ਦੇ ਮਖੌਲ ਜੋਗੀ ਛੱਡ ਕੇ ਜਿਉਂਦਾ ਰਾਂ ਮੈਂ ਜਾਣ ਵਾਲਿਆ।
ਆਹ ਗਾਣਾ ਸੁਣ ਕੇ ਵਾਪਸ ਆ ਜਾਣਾ ਉਹਨੇ ਕਿਹੜੇ ਵੇਲੇ। ਸੁਰਾਂ ਦੀ ਵੈਰਨ।
ਮੈਨੂੰ ਲੋਕਾਂ ਦੇ ਮਖੌਲ ਜੋਗੀ ਛੱਡ ਕੇ ਵੇ ਜਿਉਂਦਾ ਰਾਂ ਮੈਂ ਜਾਣ ਵਾਲਿਆ।
ਲੱਗਦਾ ਤੇਰੇ ਗੀਤ ਸੁਣ ਕੇ ਭੱਜਿਆ ਹੋਊ। ਮੈਨੂੰ ਲੱਗਦਾ ਰਾਤ ਮੁੱਕਣ ਤੋਂ ਪਹਿਲਾਂ ਆਂਟੀ ਤੇਰੇ ਸਾਹ ਮੁੱਕ ਜਾਣੇ ਆ।
ਵੇ ਤੂੰ ਹੱਸਦੀ ਵੇਖੀ ਸੀ, ਰੋਂਦੀ ਵੇਖ ਲੈ, ਰੋਂਦੀ ਨੂੰ ਬਰਾਉਣ ਵਾਲਿਆ।
ਆਂਟੀ ਜੀ ਉਧਰ ਦਾ ਥੱਲੇ ਲੱਗ ਗਈ ਆ। ਆਂਟੀ ਜੀ ਤੁਸੀਂ ਬਹੁਤ ਕੋਸ਼ਿਸ਼ ਕਰ ਲਈ, ਪਲੀਜ਼ ਰੁਕ ਜਾਓ। ਹੁਣ ਸਾਲੀਆਂ 'ਚ ਬੈਠਾ ਬੈਠਾ ਚਾ ਚਾ ਚ ਖਾਈ ਜਾਂਦਾ, ਦੰਦ ਕੱਢਦਾ ਹਰਾਮ ਜ਼ਿਆਦਾ। ਪਤਾ ਤਾਂ ਸਵੇਰੇ ਲੱਗਣਾ ਭਾਊ, ਹੁਣ ਤਾਂ ਚਾਹੇ ਜ਼ਹਿਰ ਖਵਾ ਦੋ ਇਹਨੂੰ। ਰੋਟੀ ਖਾਣ ਲੱਗਾ ਸੀ ਸਾਡੇ ਯਾਰ, ਫੇਰ ਖਾ ਲਊ। ਵੀਰ ਭੰਗੜਾ ਹੋ ਗਿਆ ਤਾਂ ਵਿਹਲਾ ਹੋ ਕੇ ਨੰਬਰ ਸੈਂਡ ਕਰ ਦੇ। ਕੁੜੀ ਖੁਸ਼ ਨਹੀਂ ਲੱਗਦੀ ਮੈਨੂੰ ਤਾਂ। ਅਸੀਂ ਵੀ ਹੈਗੇ ਆ ਭਰਾਵਾ। ਬਾਈ ਸੌ ਲੱਗੇ ਅੱਜ ਮੈਂ ਉਪਵਾਸ ਰੱਖਣਾ। ਬਾਈ ਤੈਨੂੰ ਤਾਂ ਝੱਲੀ ਮਿਲ ਗਈ, ਸਾਨੂੰ ਸਪਰੇਅ ਦੇ ਦੇ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.